ਦਿਲ ਤੇ ਸਾਡਾ ਵੀ ਬੜਾ ਰੋ ਰਿਹਾ ਤੈਨੂੰ ਵੇਖ ਕੇ। ਨਹੀਂ ਮੈਂ ਮਰ ਜਾ, ਇਹਨਾਂ ਦਾ ਇਹ ਉਮਰ 'ਚ ਦਿਲ ਟੁੱਟ ਗਿਆ, ਸਾਡੇ ਇਹ ਉਮਰ 'ਚ ਦੰਦ ਟੁੱਟਦੇ ਹੁੰਦੇ ਸੀ। ਨਹੀਂ ਇਹਨਾਂ ਦਾ ਨਹੀਂ ਦਿਲ ਤੇਰਾ ਤੋੜਿਆ ਕਿੰਨੇ ਆ, ਮੈਨੂੰ ਪਹਿਲੇ ਇਹ ਦੱਸ। ਡੋਰੀਮੋਨ ਨੇ ਤੋੜਿਆ ਕਿ ਤੇਰਾ ਉਹਨੇ ਆਪਣਾ ਭੀਮ ਨੇ ਤੋੜਿਆ? ਮੈਨੂੰ ਲੱਗਦਾ ਓਗੀ ਨੇ ਤੋੜਿਆ। ਹੱਦ ਕੀਤੀ ਹੈ। ਨਹੀਂ ਕਿਹੜੇ ਸਕੂਲ ਚ ਆਸ਼ਕੀ ਦੀ ਪੜ੍ਹਾਈਆਂ ਹੋ ਰਹੀਆਂ ਨੇ? ਸਾਡੀ ਵਾਰੀ ਤੇ ਫਿਜ਼ੀਕਲ ਵਾਲੇ ਨਹੀਂ ਸਾਨੂੰ ਜੂਨ ਦਿੰਦਾ ਸੀ, ਐਂ ਕੁੱਟਦਾ ਸੀ ਜਿਵੇਂ ਅਸੀਂ ਉਹਦੇ ਕੋਈ ਨਹਾਉਂਦੇ ਦੀ ਸਾਬਣ ਚੁੱਕ ਲਈਏ। ਨਹੀਂ ਜੇ ਇਹਦਾ ਇਹ ਉਮਰ 'ਚ ਦਿਲ ਟੁੱਟ ਗਿਆ, ਇਹਨੇ ਸਾਡੀ ਉਮਰ 'ਚ ਆ ਕੇ ਤੇ ਲੱਕ ਤੜਾ ਲੈਣਾ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ,
ਪਤੀ ਪਤਨੀ ਚ ਝਗੜਾ।